ਸਤਿ ਸ੍ਰੀ ਅਕਾਲ ਦੋਸਤੋ, ਆਹ ਦੇਖ ਲਓ, ਵੋਟਾਂ ਹੁਣ ਲੰਘੀਆਂ ਸੀ, ਫੇਰ ਆ ਗਈਆਂ। ਆਹ ਦੇਖ ਲਓ, ਆਹ ਲੱਕੀ ਫਿਰਦੇ ਨੇ ਲੱਡੂ, ਪਤਾ ਨਹੀਂ ਕਾਹਦੀਆਂ ਵੋਟਾਂ ਨੇ। ਲੈ ਐਲਾਨ ਕਰਤਾ ਫਿਰ ਸਮਰੋਪਤੀ ਛਾਜਲੀ ਨੇ। ਪਹਿਲਾਂ ਸਰਪੰਚੀ ਦੀਆਂ ਲੰਘੀਆਂ ਨੇ, ਉਧਰ ਦੂਜੀਆਂ ਚੱਲ ਰਹੀਆਂ ਨੇ। ਆਹ ਵੰਡ ਤੇ ਲੱਡੂ। ਪਤਾ ਕਰਦੇ ਆ ਵੀ ਕਾਹਦੀਆਂ ਵੋਟਾਂ ਆ ਗਈਆਂ। ਨੌਜਵਾਨਾਂ ਨੇ ਦੇਖ ਸਕਦੇ ਹੋ ਵੀ ਪੂਰੀ ਧੱਕ ਪਾਤੀ ਫੇਰ ਦੁਬਾਰੇ। ਸਭ ਤੋਂ ਪਹਿਲਾ ਕੈਂਡੀਡੇਟ ਸਮਰੋਪਤੀ ਨੇ ਕਰਿਆ ਪਿੰਡ ਛਾਜਲੀ ਨੇ। ਵੀਡੀਓ ਸ਼ੇਅਰ ਵੀ ਕਰ ਦਿਓ ਦੱਬ ਕੇ, ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਕਰਦੇ ਆ ਪਤਾ ਵੀ ਕਾਹਦੀਆਂ ਚੋਣਾਂ ਨੇ ਇਹ, ਪਰ ਲੱਡੂ ਵੰਡ ਤੇ ਨੌਜਵਾਨਾਂ ਨੇ। ਵੋਟਾਂ ਫੇਰ ਆ ਗਈਆਂ ਜੀ। ਪਿੰਡਾਂ 'ਚ ਨੇ ਕਿ ਸ਼ਹਿਰਾਂ 'ਚ, ਗੱਲਬਾਤ ਕਰਦੇ ਆ ਪੂਰੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬਟਾਰਾ ਬੋਲ ਕੱਢਦੇ ਬਾਬੇ।
ਬੋਲੇ ਸੋ ਨਿਹਾਲ।
ਸਟੇਟੀ ਦੀਆਂ ਵੋਟਾਂ ਵਾਸਤੇ ਸਮਰੋਪਤੀ ਨੇ ਸਰਬਸੰਮਤੀ ਸਰਬਸੰਮਤੀ ਨਾਲ ਬਲਜਿੰਦਰ ਸਿੰਘ ਮੋਲੇ ਨੂੰ ਖੜਾ ਕਰਿਆ ਤੇ ਸਾਰਾ ਵਿਹੜੇ ਨੇ ਆਪਦੀ ਪੂਰੇ ਜੋਰ ਸ਼ੋਰ ਨਾਲ ਬਲਜਿੰਦਰ ਸਿੰਘ ਮੋਲਾ ਖੜਾ ਕਰਿਆ ਜੀ ਸਰਬਸੰਮਤੀ ਨਾਲ ਸਟੇਟੀ ਦੀਆਂ ਵੋਟਾਂ ਹਾਂਜੀ।
ਪ੍ਰਗਟਾਈ ਹੈ ਸਾਰੇ ਬੇੜੇ ਨੇ।
ਦੇਖ ਸਕਦੇ ਹੋ ਦੋਸਤੋ, ਪਿੰਡ ਛਾਜਲੀ ਸਟੇਟੀ ਦੀਆਂ ਚੋਣਾਂ ਆ ਗਈਆਂ। ਸਟੇਟੀ ਦੀਆਂ ਚੋਣਾਂ ਦੇ ਵਿੱਚ ਸਰਬਸੰਮਤੀ ਨਾਲ ਨੌਜਵਾਨ ਖੜਾ ਕਰਤਾ, ਲੱਡੂ ਵੰਡ ਤੇ ਤਸਵੀਰਾਂ ਦੇਖਦੇ ਹੋ। ਪਰ ਇਹਦੇ ਵਿੱਚ ਸੰਮਤੀ ਕਿਵੇਂ ਹੁੰਦੀ ਹੈ, ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ। ਬਾਕੀ ਜਿੰਨਾ ਤੱਕ ਜਿੱਤ ਹਾਰ ਦਾ ਐਲਾਨ ਨਹੀਂ ਹੁੰਦਾ, ਉਦੋਂ ਬਾਅਦ ਇਹ ਹੈ। ਪਰ ਸੰਮਤੀ ਦਾ ਕਰਤਾ ਇੱਕ ਵਾਰੀ, ਚੰਗੀ ਗੱਲ ਹੈ। ਨੌਜਵਾਨਾਂ ਨੇ ਸੰਮਤੀ ਦਾ ਇੱਕ ਮੈਂਬਰ ਚੁਣਿਆ ਸੰਮਤੀ ਦੇ ਨਾਲ।
ਸਾਰੇ ਬੰਦੇ ਹੱਥ ਖੜੇ ਕਰ ਲਓ, ਵੀਡੀਓ ਬਣਾ ਲੈਂਦੇ ਹਾਂ, ਠੀਕ ਆ, ਸਾਰੇ ਬੰਦੇ ਕਰ ਲਓ। ਲਓ ਜੀ, ਬਲਜਿੰਦਰ ਸਿੰਘ ਮੋਲਾ ਤੇ ਸਮਰੋਪਤੀ ਵੱਲੋਂ ਸਮਰੋਪਤੀ ਵੱਲੋਂ ਜੋ ਸਹਿਮਤੀ ਹੋ ਰਹੀ ਹੈ ਸਟੇਟ ਦੀਆਂ ਚੋਣਾਂ ਵਾਸਤੇ, ਸਾਰੇ ਬੰਦੇ। ਪ੍ਰਧਾਨ ਜੀ, ਤੁਸੀਂ ਕਰਕੇ ਜੀ ਆਇਆ, ਤੇਰਾ ਰਹਿ ਗਿਆ ਬਾਈ।
ਬੋਲੇ ਸੋ ਨਿਹਾਲ। ਬੋਲੇ ਨਿਹਾਲ।
ਬਟਾਰਾ ਬੋਲ ਕੱਢਦੇ ਬਾਬੇ।
ਬੋਲੇ ਸੋ ਨਿਹਾਲ।
ਸਟੇਟੀ ਦੀਆਂ ਵੋਟਾਂ ਵਾਸਤੇ ਸਮਰੋ।